ਇਸ ਬਾਰੇ ਸਰ ਮੇਰਾ ਇਹੀ ਕਹਿਣਾ ਕਿ ਜਦੋਂ ਮੈਨੂੰ ਪਤਾ ਲੱਗਿਆ ਰੋੜਕੀ ਪਿੰਡ ਦੇ ਬੱਚੇ ਨੇ, ਸ਼੍ਰੀ ਕ੍ਰਿਸ਼ਨ ਕੁਮਾਰ ਜੀ ਬੈਠੇ ਆ, ਉਹਨਾਂ ਦੇ ਪਿਤਾ ਸਾਡੇ ਵਿੱਚ, ਉਹਨਾਂ ਦੇ ਬੱਚੇ ਨੇ NEET ਕਲੀਅਰ ਕੀਤਾ, ਪੰਜਾਬ ਦੇ ਵਿੱਚੋਂ ਬੱਤੀਵਾਂ ਰੈਂਕ ਹਾਸਲ ਕੀਤਾ ਔਰ ਪੂਰੇ ਇੰਡੀਆ ਦੇ ਵਿੱਚੋਂ ਇੱਕੀ ਹਜ਼ਾਰ ਕੁਛ ਸਮਥਿੰਗ ਜਿਹੜਾ ਹੈਗਾ ਉਹਨੇ ਰੈਂਕ ਹਾਸਲ ਕੀ ਕਰਕੇ ਆਪਣੇ ਸਕੂਲ ਦਾ, ਆਪਣੇ ਪਿੰਡ ਦਾ, ਆਪਣੇ ਮਾਪਿਆਂ ਦਾ ਔਰ ਪੂਰੇ ਮੈਂ ਕਹੂੰਗਾ ਇਲਾਕੇ ਦਾ ਨਾਮ ਰੋਸ਼ਨ ਕੀਤਾ। ਕਿਉਂਕਿ ਬੜੀ ਇਹ ਉੱਚ ਪੱਧਰ ਦੀ ਜਿਹੜੀ ਪ੍ਰੀਖਿਆ ਹੈਗੀ, ਇਹ ਹਰ ਇੱਕ ਬੱਚੇ ਦੇ ਵੱਸ ਦਾ ਰੋਗ ਨਹੀਂ ਹੈਗਾ। ਜਿਵੇਂ ਕਹਿ ਦਈਏ ਅਸੀਂ, ਬਹੁਤ ਹੀ ਮਿਹਨਤੀ ਅਤੇ ਹਾਰਡ ਸਟਰਗਲ ਕਰਨੀ ਪੈਂਦੀ ਇਹਦੇ ਵਿੱਚ, ਉਹ ਬੱਚੇ ਨੇ ਕਰਕੇ ਦਿਖਾਇਆ। ਇਸ ਲਈ ਬਹੁਤ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ ਕਿ ਸਾਡੇ ਰੋੜਕੀ ਦੇ ਬੱਚੇ ਨੇ ਇਸ ਤਰ੍ਹਾਂ ਦਾ ਮਤਲਬ ਪੈਗਾਮ ਹਾਸਲ ਕੀਤਾ, ਜਿਹੜਾ ਕਿ ਕੋਈ ਸ਼ਬਦ ਨਹੀਂ ਹੈਗੇ ਜਿਹਦੇ ਨਾਲ ਅਸੀਂ ਉਹਨੂੰ ਬਿਆਨ ਕਰ ਸਕੀਏ।
ਜੀ, ਮੇਰਾ ਨਾਮ ਹੈਗਾ ਰਾਜਨ ਕੁਮਾਰ, ਮੈਂ ਰੋੜਕੀ ਪਿੰਡ ਦਾ ਹੂੰ। ਇਹ ਨੀਟ ਨੀਟ ਯੂ ਜੀ ਦਾ ਮੈਨੇ ਪੇਪਰ ਦਿੱਤਾ ਸੀ, ਜਿਹਦੇ 'ਚ ਮੇਰਾ ਬਹੁਤ ਵਧੀਆ ਰੈਂਕ ਆਈ, ਆਲ Punjab ਰੈਂਕ ਆਈ ਹੈ ਬੱਤੀ। ਹੂੰ। ਇਹ ਮੈਂ ਟਵੈਲਥ ਤੱਕ ਦੀ ਪੜ੍ਹਾਈ ਦਸ਼ਮੇਸ਼ ਸਕੂਲ ਤੋਂ ਕੀਤੀ ਸੀ, ਜਿੱਥੇ ਦੇ ਉਹਨਾਂ ਦੇ ਟੀਚਿੰਗ ਸਟਾਫ ਨੇ ਵੀ ਮੇਰਾ ਬਹੁਤ ਸਹਿਯੋਗ ਕੀਤਾ ਅਤੇ ਇਹਦੇ ਨਾਲ ਨਾਲ ਟਵੈਲਥ 'ਚ ਇਹਨਾਂ ਨੇ ਮੇ ਮੇਰੇ ਮੇਰੇ ਨਾਲ ਬਹੁਤ ਵਧੀਆ ਕੋਆਪਰੇਟ ਕਰਕੇ ਮੈਨੂੰ ਟਵੈ ਟਵੈਲਥ 'ਚ ਰੈਂਕ ਮੈਂ ਮੈਰਿਟ ਲਿਸਟ 'ਚ ਵੀ ਨਾਮ ਆਇਆ ਮੇਰਾ। ਇਹਨਾਂ ਦੇ ਟੀਚਿੰਗ ਸਟਾਫ ਵੀ ਬਹੁਤ ਵਧੀਆ ਸੀ। ਜਿੱਥੇ ਤੱਕ ਦੀ ਖੇਡਾਂ ਦੀ ਗੱਲ ਕਰੀਏ, ਖੇਡਾਂ 'ਚ ਵੀ ਮੈਂ ਨੈਸ਼ਨਲ ਪਲੇਅਰ ਰਿਹਾ ਹੋਇਆ। ਇਹ ਸਕੂਲ ਸਕੂਲ ਦੇ ਡੀ ਪੀ ਟੀਚਰ ਬਹੁਤ ਵਧੀਆ ਸੀ। ਮੈਂ ਇਹ ਪਲੱਸ ਟੂ ਤੋਂ ਬਾਅਦ ਪੜ੍ਹਾਈ ਸੀਕਰ ਜਾ ਕੇ ਕੀਤੀ ਸੀ ਪੀ ਸੀ ਪੀ ਹੱਬ 'ਚ। ਉੱਥੇ ਦੇ ਵੀ ਟੀਚਿੰਗ ਕੋ ਕੋਚਿੰਗ ਸਟਾਫ ਬਹੁਤ ਵਧੀਆ ਸੀਗਾ, ਜਿੱਥੇ ਤੱਕ ਦੀ ਸਾਰੇ ਟੀਚਰਾਂ ਨੇ ਬਹੁਤ ਸਹਿਯੋਗ ਕੀਤਾ, ਜਿਹਦੇ ਨਾਲ ਮੇਰਾ ਇਹ ਰੈਂਕ ਹਾਸਿਲ ਹੋ ਪਾਇਆ ਅਤੇ ਆ ਮੈਂ ਆਪਦੇ ਮਾਪਿਆਂ ਦਾ ਅਤੇ ਟੀਚਰਾਂ ਦਾ ਨਾਂ ਰੋਸ਼ਨ ਕਰ ਸਕਿਆ ਅਤੇ
ਹੁਣ ਹੁਣ ਕਿੱਥੇ ਐਡਮਿਸ਼ਨ ਤੁਹਾਡੀ ਹੋਈ ਹੈ?
ਹੁਣ ਮੇਰਾ ਐਡਮਿਸ਼ਨ ਗੌਰਮੈਂਟ ਮੈਡੀਕਲ ਕਾਲਜ ਪਟਿਆਲਾ ਵਿਖੇ ਹੋਈ ਹੈ, ਜਿੱਥੇ ਮੇਰਾ ਵੱਡਾ ਭਰਾ ਵੀ ਹੁਣ ਕਰ ਰਿਹਾ ਹੈ ਜੀ।
ਠੀਕ ਹੈ। ਤੇ ਹੋ ਹੋਰ ਬੱਚਿਆਂ ਨੂੰ ਤੁਹਾਡਾ ਕੀ ਸੁਨੇਹਾ ਹੈਗਾ, ਜਿਵੇਂ ਤੁਸੀਂ ਦੱਸਿਆ ਸੀਗਾ ਵੀ ਮੋਬਾਇਲ ਵਗੈਰਾ ਨਹੀਂ ਯੂਜ਼ ਕਰਦਾ?
ਜੀ, ਉੱਥੇ ਮੈਂ ਦੋ ਸਾਲ ਸੀਕਰ ਦੋ ਸਾਲ ਰਿਹਾ ਟੋਟਲ। ਉਹਦੇ ਵਿੱਚ ਨਾ ਕੋਈ ਮੋਬਾਇਲ ਹੁੰਦਾ ਸੀ, ਨਾ ਕੋਈ ਟੀ ਵੀ, ਬਸ ਇੰਟਰਟੇਨਮੈਂਟ ਵਾਸਤੇ ਸਿਰਫ ਦੋਸਤ ਸੀਗੇ।
ਇਹ ਤੁਹਾਡਾ ਜੇ ਤੁਸੀਂ ਐਡਾ ਵੱਡਾ ਮੁਕਾਮ ਹੈ ਜਿਹੜਾ ਹਾਸਲ ਕੀਤਾ, ਇਹਦਾ ਸਿਹਰਾ ਕਿਹਨੂੰ ਜਾਂਦਾ ਹੈ?
ਇਹਦਾ ਸਿਹਰਾ ਇੱਕ ਤਾਂ ਮੇਰੇ ਪ੍ਰਿੰਸੀਪਲ ਸਰ ਭੁਪਿੰਦਰ ਸਿੰਘ, ਜਿਨ੍ਹਾਂ ਨੇ ਆਹ ਸਾਨੂੰ ਗਾਈਡ ਕੀਤਾ ਕਿ ਇਹ ਇਹ ਦਿਸ਼ਾ 'ਚ ਜਾਣਾ ਚਾਹੀਦਾ, ਬਹੁਤ ਵਧੀਆ ਰਹੇਗਾ, ਅਤੇ ਮੇਰੇ ਮਾਪਿਆਂ ਦਾ ਔਰ ਬਾਕੀ ਟੀਚਿੰਗ ਸਟਾਫ ਜਿਹੜਾ ਸੀ।
ਇਹਦੇ ਬਾਰੇ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦੇ ਪੇਰੈਂਟਸ ਨੂੰ ਮੁਬਾਰਕਬਾਦ ਦਿੰਦਾ, ਜਿਵੇਂ ਕਿ ਇਹਨਾਂ ਦਾ ਵੱਡੇ ਬੇਟੇ ਨੇ ਵੀ ਇਹ ਕਲੀਅਰ ਕੀਤਾ ਸੀ ਅਤੇ ਉਹਦੇ ਵਿੱਚ ਵੀ ਉਹਨਾਂ ਨੇ ਚੰਗਾ ਰੈਂਕ ਹਾਸਲ ਕੀਤਾ ਸੀ। ਹੁਣ ਇਹਨਾਂ ਦਾ ਛੋਟਾ ਬੇਟਾ ਰਾਜਨ ਕੁਮਾਰ, ਉਹਨਾਂ ਨੇ ਵੀ ਪੂਰੇ ਮਤਲਬ ਰੈਂਕ ਦੇ ਵਿੱਚੋਂ ਇੱਕੀਵਾਂ ਰੈਂਕ ਹਾਸਲ ਕਰਕੇ ਜਿੱਥੇ ਪੇਰੈਂਟਸ ਦਾ ਨਾਂ ਰੋਸ਼ਨ ਕੀਤਾ ਹੈ, ਉੱਥੇ ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ, ਨਾਲ ਆਪਣੇ ਮਾਨਸਾ ਜ਼ਿਲ੍ਹੇ ਦਾ ਵੀ ਨਾਂ ਰੋਸ਼ਨ ਕੀਤਾ ਹੈ।
ਠੀਕ ਹੈ। ਹੋਰ ਬੱਚਿਆਂ ਨੂੰ ਕੀ ਸੇਧ ਹੈ ਤੁਹਾਡੀ, ਕੀ ਕਹਿਣਾ ਚਾਹੋਗੇ?
ਮੈਂ ਬਾਕੀ ਬੱਚਿਆਂ ਨੂੰ ਇਹੀ ਗੱਲ ਕਹਿਣਾ ਚਾਹਾਂ, ਜਿਵੇਂ ਇਸ ਬੱਚੇ ਨੇ ਇੰਨਾ ਸੋਹਣਾ ਮੁਕਾਮ ਹਾਸਲ ਕੀਤਾ ਹੈ, ਦੂਸਰੇ ਬੱਚੇ ਵੀ ਇਸ ਬੱਚੇ ਤੋਂ ਸਿੱਖ ਕੇ ਜਿਵੇਂ ਗਲਤ ਰਸਤੇ 'ਤੇ ਜਾ ਰਹੇ ਨੇ, ਕੋਈ ਨਸ਼ਿਆਂ ਦੀ ਦਲਦਲ 'ਚ ਜਾ ਰਿਹਾ ਹੈ, ਕੋਈ ਵਿਦੇਸ਼ ਭੱਜਣ ਦੇ ਵਿੱਚ ਫਿਰਦਾ ਹੈ, ਉਹ ਜਿਹੜਾ ਖਰਚਾ ਕੋਈ ਵਿਦੇਸ਼ਾਂ 'ਤੇ ਲਾਉਣ ਨੂੰ ਫਿਰਦੇ ਨੇ, ਉਹ ਆਪਣੀ ਸਟੱਡੀ 'ਤੇ ਲਾ ਕੇ ਇਸ ਬੱਚੇ ਵਾਂਗੂ ਚੰਗਾ ਮੁਕਾਮ ਹਾਸਲ ਕਰਨ।
ਇਸ ਬਾਰੇ ਜੀ ਸਾਡੇ ਬਹੁਤ ਹੀ ਦੋਸਤ ਮਿੱਤਰ ਪਿਆਰੇ, ਇਹਨਾਂ ਦੇ ਬੇਟੇ ਨੇ NEET ਦਾ ਪੇਪਰ ਪਾਸ ਕੀਤਾ ਜੀ ਅਤੇ ਇਸ ਨੂੰ ਬਹੁਤ ਬਹੁਤ ਵਧਾਈਆਂ ਜੀ। ਵੱਡੇ ਬੇਟੇ ਨੇ ਵੀ ਕਰਿਆ ਸੀ, ਪੰਜਾਬ ਦੇ ਵਿੱਚੋਂ ਬੱਤੀਵਾਂ ਰੈਂਕ ਲਿਆ ਜੀ। ਅਸੀਂ ਬਹੁਤ ਖੁਸ਼ ਹਾਂ ਜੀ।
ਠੀਕ ਹੈ। ਕਾਫੀ ਜਿਹੜੇ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਦੀ ਦਲਦਲ 'ਚ ਧੱਸ ਰਹੇ ਹੈ ਤੇ ਕੁਝ ਬੱਚੇ ਇਹ ਜਿਵੇਂ ਇਹ ਇੱਕ ਐਗਜ਼ਾਮਪਲ ਹੈਗਾ, ਤਾਂ ਬਹੁਤ ਵੱਡੇ ਵੱਡੇ ਰੈਂਕ ਹੈ ਜਿਹੜੇ ਹਾਸਲ ਕਰ ਰਹੇ ਆ, ਤੇ ਤੁਹਾਡਾ ਹੋਰ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਇਸ ਬਾਰੇ?
ਸਾਡਾ ਬਸ ਇਹੀ ਕਹਿਣਾ ਜੀ ਵੀ ਨਸ਼ਿਆਂ ਤੋਂ ਰਹਿਤ ਰਹੋ ਜੀ। ਇਸ ਬੱਚੇ ਵੱਲ ਦੇਖ ਕੇ ਉਵੇਂ ਜੋਕਰ ਸਾਰੇ ਰੀਸ ਕਰਨ ਜੀ ਇਹਦੀ ਬੱਚੇ ਦੀ।
ਮੇਰਾ ਨਾਮ ਕ੍ਰਿਸ਼ਨਜੀਤ ਹੈ। ਬੇਟੇ ਨੇ ਬਹੁਤ ਵਧੀਆ ਤਿਆਰੀ ਕੀਤੀ, NEET ਦੇ ਵਿੱਚੋਂ ਕੁਆਲੀਫਾਈ ਕੀਤਾ ਅਤੇ ਉਹਦਾ ਓ ਬੀ ਸੀ ਦੇ ਵਿੱਚੋਂ ਬੱਤੀਵਾਂ ਰੈਂਕ ਹਾਸਲ ਕੀਤਾ, ਜੋ ਕਿ ਉਹਨੂੰ ਪਟਿਆਲਾ ਹੀ ਰਜਿੰਦਰਾ ਮੈਡੀਕਲ ਕਾਲਜ ਅਲਾਟ ਹੋਇਆ। ਨੰਬਰ ਦੋ, ਮੇਰੇ ਤਿੰਨ ਬੇਟੇ ਆ, ਤਿੰਨੇ ਬੇਟੇ NEET ਦੇ ਵਿੱਚ ਹੀ ਕਰ ਰਹੇ ਆ। ਦੋ ਬੇਟਿਆਂ ਦੀ ਸਿਲੈਕਸ਼ਨ ਹੋ ਗਈ, ਤੀਸਰਾ ਬੇਟਾ ਦਸ਼ਮੇਸ਼ ਕੌਨਵੈਂਟ ਸਕੂਲ ਦੇ ਵਿੱਚ ਪੜ੍ਹ ਰਿਹਾ, ਉਹ ਵੀ ਮੈਡੀਕਲ ਲਾਈਨ ਹੀ ਚੁਣੀ ਹੈ। ਨੰਬਰ ਦੋ, ਮੈਂ ਤੇ ਸਾਰੇ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਅਤੇ ਸਕੂਲ ਦੇ ਪ੍ਰਿੰਸੀਪਲ ਅਤੇ ਮੇਰੇ ਦੋਸਤ ਜਗਸੀਰ ਸਿੰਘ ਅਤੇ ਮੇਰੇ ਸਾਥੀ ਦੋਸਤ ਆਪਣੇ ਬਲਵਿੰਦਰ ਸਿੰਘ, ਮੈਂ ਇਹਨਾਂ ਦਾ ਸਾਰਿਆਂ ਦਾ, ਕਮੇਟੀ ਦਾ, ਆਪਣੇ ਪਰਿਵਾਰ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਸੇ ਨੂੰ ਇਸ ਬੱਚੇ ਵਾਂਗੂ ਕੋਈ ਸਲਾਹ ਚਾਹੀਦੀ ਹੈ ਤਾਂ ਮੈਂ ਉਹ ਜ਼ਰੂਰ ਹੀ ਦੱਸੂਗਾ ਅਤੇ ਮੈਂ ਉਹਦੇ ਨਾਲ ਹੀ ਆਪਣਾ ਸਹਿਯੋਗ ਦੇਊਂਗਾ।